हाँ जी हाँ।
ਤੇ ਦਰਵਾਜ਼ਾ ਖੁੱਲ੍ਹਾ ਰੱਖੂੰਗਾ।
हाँ जी, ਆਏ ਦਿਨ ਹੈ ਖੁੱਲੇ।
ਹਾਂ। ਚੱਲ ਭਾਈ ਓਏ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਅੱਜ ਸ਼ਾਇਦ ਚੁਗਾਠਾਂ ਆ ਜਾਣੀ ਆ ਤੇ ਅੱਜ ਇੱਟ ਆਪਣੀ ਹੋਰ ਹੋਣੀ ਆ। ਹੁਣ ਜਿਹੜੀ ਇੱਟ ਆਪਣੀ ਬਚੀ ਵੀ ਆ, ਉਹ ਕਰਾਈਏ ਪਹਿਲਾਂ ਅੰਦਰ, ਤੇ ਤੁਹਾਨੂੰ ਅੱਜ ਦਿਖਾਉਂਦਾ ਮਿਸਤਰੀ ਨੇ ਕਿੰਨਾ ਕੰਮ ਕਰਤਾ। ਤੇ ਹੁਣ ਦੁਪਹਿਰ ਦਾ ਟਾਈਮ ਹੈ। ਅੱਜ ਮੈਂ ਕਾਲਜ ਗਿਆ ਹੋਇਆ ਸੀਗਾ, ਫਿਰ ਮੈਂ ਕਿਹਾ ਚਲੋ ਕਾਲਜ ਤੇ ਆ ਕੇ ਵੀਡੀਓ ਬਣਾਵਾਂਗੇ। ਤੇ ਚੱਲੀਏ ਹੁਣ ਉੱਧਰ ਨੂੰ, ਦਿਖਾਈਏ ਕਿੰਨਾ ਕੰਮ ਹੋਇਆ ਵਾ ਉੱਧਰ। ਚਲੋ ਬਈ, ਢੇਰੀ ਲਾ ਦੋ ਹੁਣ ਸਾਰੀਆਂ ਇੱਟਾਂ ਅੰਦਰ। ਤੇ ਜਿਹੜੀ ਹੁਣ ਮਿੱਟੀ ਉੱਥੇ ਬਚੀ ਵੀ ਤੀ, ਆਪਾਂ ਨੇ ਇੱਧਰ ਪਾਤੀ ਆ। ਟੋਆ ਜੇ ਵੀ ਭਰਤਾ ਸਾਰਾ।
ਆਹ ਤਾਂ ਆਪਾਂ ਨੇ ਹੁਣ ਲਾਣੀ ਵੀ ਨਹੀਂ, ਇਹ ਤਾਂ ਸਹੀ ਆ।
ਟਾਕੀਆਂ ਵਾਲੇ ਨੂੰ
ਸਾਰੇ ਵੀਰੇ ਟੱਕੇ ਦਾ ਕੰਮ ਮਰ ਜਾਣਾ।
ਚੱਲ ਮੈਂ ਪੁੱਛਦਾ ਹੁਣੇ।
ਖਰੀ।
ਚਲੋ ਵੀ ਆ ਸਾਰਾ ਚੱਕਦਾ। ਹਾਂ, ਇੱਟ ਭਾਰੀ ਹੈ ਕਿ ਹਲਕੀ ਆ?
बहुत वजन है बेटे।
ਵਜਨ ਹੈ।
बहुत वजन है। तो भी आठ आठ ले लिया।
ਹਾਂ ਦਿਲਚੰਦ।
हाँ जी।
ਕੋਈ ਨਹੀਂ, ਕੱਟ ਚੱਕ ਲੈ ਜੇ ਜ਼ਿਆਦਾ ਭਾਰੀ ਹੈ।
ਕੋਈ ਨਾ ਜੀ।
ਹਾਂ।
ਚੱਲਣ ਦੋ। ਸਾਰਿਆਂ ਨੂੰ ਹੱਥ ਪਵਾਤਾ ਮੈਂ ਸਿਰ ਪਰ ਲੈਣੇ ਦਾ।
ਮੈਂ ਠੀਕ ਹੈ। ਇੱਟ ਚੱਕਣੀ ਆਪਾਂ ਨੇ ਅੱਜ ਪੰਜ ਵਜੇ ਆਇਆ ਨਹੀਂ ਆਪਣੀ ਇੱਟ ਹੋਰ ਜੀ।
ਉਹ ਬਾਬੇ, ਬਾਲਟੀ ਪਾਣੀ ਲੈ ਭਰ ਕੇ, ਬਾਲਟੀ ਚ ਪਾਣੀ ਦੀ।
ਇਹ ਚਾਹਨਾ ਸਵੇਰੇ ਪਾਣੀ ਨਾ ਲਾਈ।
ਨਾ ਲਾਵਾਂ?
ਇਹਨੂੰ ਪਾਣੀ ਨਹੀਂ ਲੱਗਦਾ।
ਅੱਛਾ।
ਹਾਂ।
ਬਿਨਾਂ ਇਹਦੇ ਮੈਂ ਪਾਣੀ ਲਾਇਆ ਵਾ।
ਹਾਂ, ਇਹ ਪਾਣੀ ਤੋਂ ਬਿਨਾਂ ਲਾਈ ਤਾਂ।
ਠੀਕ ਹੈ ਜੀ।
ਸਾਰੇ ਯਾਰ ਖੜਾ ਕਰਦੇ ਵਾਸਤੇ ਆ, ਖੜਾ ਮਿਹਨਤੀ ਕਰਦੇ ਖੜਾ। ਬਾਬੇ, ਇੱਥੇ ਤੇ ਮਾਰਦੇ ਪਾਣੀ ਐ, ਪਤਲਾ ਪਤਲਾ ਮਾਰਦੇ। ਇਹ ਸਰੇ ਸਰੇ ਤੇ ਇੱਧਰ ਨੂੰ ਪਤਲਾ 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 ਪਤਲਾ, ਇਤਨਾ ਨਹੀਂ ਲੱਖ ਜਾ ਲੰਬਾ। ਹਾਂ, ਮਿੱਟੀ ਤੋਂ ਹੋ ਜਾਊਗੀ।
ਚਲੋ ਬਈ, ਆਹ ਕੰਧ ਸਿਰੇ ਕਰਤੀ। ਅੰਨੇ ਆ ਬਾਥਰੂਮ ਦਾ ਦਰਵਾਜ਼ਾ ਛੱਡਤਾ, ਹਲੇ ਟਾਕੀ ਆਪਣੀ ਆਈਆਂ ਨਹੀਂ ਨਾ, ਦ- ਦਰਵਾਜ਼ੇ ਹਲੇ ਆਏ ਨਹੀਂ ਚੁਗਾਠਾਂ।
ਤੇ ਆਹ ਕੰਧ ਹੋ ਗਈ ਤੇ ਆਹ ਕੰਧ ਹੋ ਗਈ,
ਚਾਰ ਦਿਨ ਹੋ ਗਏ ਸਫਾਈ ਹੁੰਦੀ ਨੂੰ ਖੜੀ
ਇੱਕ ਆਹ ਕੰਧ ਹੋ ਗਈ। ਹੁਣ ਦਰਵਾਜ਼ੇ ਮੰਗਾਏ ਆ, ਇੱਕ ਆਹ ਕਮਰੇ ਤੇ ਇੱਕ ਬਾਥਰੂਮ ਦਾ, ਉਹ ਕਰਕੇ ਫੇਰ ਕੰਮ ਦੇਖਦੇ ਆ। ਵੈਸੇ ਉਹ ਕੰਧ ਖਿੱਚਦਾ ਨਹੀਂ ਹੁਣ ਇਹਨਾਂ ਨੇ, ਹੁਣ ਸਾਨੂੰ ਘੁੰਮ ਕੇ ਆਉਣਾ ਪਏ ਕਰਨਾ। ਪਰ ਉਹ ਹੈਗੀ ਟਾਕੀ, ਉਹ ਟਾਕੀ ਜਿਹਨੂੰ ਬੜਾ ਹੋ ਜਾਏ ਕਰਨਾ ਉੱਥੇ ਨੂੰ। ਬਾਕੀ ਦੇਖਦੇ ਹੁਣ, ਕੰਮ ਤਾਂ ਠੀਕ ਹੈ ਵੈਸੇ, ਅੱਜ ਨਾ ਦਵਾਈ ਫੇਰ ਵਿੱਚ ਨੂੰ ਚੱਲ ਪੈਂਦੀ ਹੈ। ਤੇ ਉਰੇ ਵੀ ਬਾਈਆਂ ਨੂੰ ਕਿਹਾ ਤਾ ਕਿ ਆਹ ਇੱਟ ਇੱਕ ਘੰਟਾ ਪੰਦਰਾਂ ਮਿੰਟ ਰਹਿੰਦੇ ਹਲੇ ਪੰਜ ਵੱਜਣ ਨੂੰ, ਉਹ ਤੇ ਪਹਿਲਾਂ ਪਹਿਲਾਂ ਆਹ ਖਾਲੀ ਕਰ ਦੋ।
ਰਦਾ ਲਾ ਕੇ ਚਾय ਪੀਣੇ ਹੋਣਾ, ਰਦਾ ਲਾ ਕੇ ਰਦਾ ਲੱਗ ਜੁਗੇ ਫਿਰ ਚਾय।
ਹੂੰ ਹੂੰ
क्या का अच्छा पैकेट रहले चार पाँच पैकेट
ਆਰਾਮ ਨਾਲ ਆਰਾਮ ਨਾਲ। ਟਾਕੀਆਂ ਛੱਡਣ ਕਰਕੇ ਥੋੜਾ ਪੰਗਾ ਪੈਂਦਾ। ਹੁਣ ਉਹ ਸਾਈਡ ਪਤਾ ਨੀ ਟਾਕੀ ਰੱਖਣੀ ਪਤਾ ਨਹੀਂ, ਆਹ ਆਹ ਸਾਈਡ ਕੋਲ ਦਿੱਤੀ ਵੀ ਸਾਈਡ ਰੱਖਣੀ ਪਤਾ ਨਹੀਂ।
इधर आना है, इधर आना है, इधर आएंगे।
ਹੁਣ ਉਹਦਾ ਇੱਕ ਹੀ ਕਰਾਤਾ ਲਾ ਕੇ ਛੱਡ ਦੇਣਾ। ਹੁਣ ਆਹ ਕੰਧ ਛੇੜੂਗੇ। ਦਰਵਾਜ਼ਿਆਂ ਕਰਕੇ ਹੁਣ ਪੰਗਾ ਪੈਂਦਾ, ਚੁਗਾਠਾਂ ਚੁਗਾਠਾਂ ਕਰਕੇ ਨਹੀਂ ਉਹ ਖਿੱਚਦਾ ਨਹੀਂ ਜਾਂਦੇ ਇਹਨਾਂ ਨੂੰ ਪੂਰੀ।
अरे वो तो नहीं थे काम रे।
ਦੇਖਦੇ ਹੁਣ, ਬਾਕੀ ਕਹਿ ਤਾਂ ਰਹੇ ਅੱਜ ਸ਼ਾਮ ਨੂੰ ਆਇਆ ਨਹੀਂ ਆ, ਫਿਰ ਕੱਲ੍ਹ ਨੂੰ ਕੰਮ ਖਿੱਚੂਗਾ ਸੋਹਣਾ। ਲੋ ਬਈ ਘੋਲ ਤਿਆਰ ਹੋਣ ਲੱਗ ਗਿਆ। ਤੇ ਡੈਡੀ ਜੀ ਦਾ ਵੀ ਫੋਨ ਹੈ, ਚਗਾਠਾਂ ਆਉਣ ਲੱਗੀਆਂ, ਰਾਜੂ ਲਈ ਆ ਰਿਹਾ। ਹੁਣ ਦੇਖਦੇ ਕਦ ਆਉਂਦਾ। ਲੋ ਬਈ ਚਗਾਠਾਂ ਆ ਗਈਆਂ।
ਹਾਂਜੀ ਹਾਂਜੀ ਵੀਰੇ ਜੀ, ਹਾਂਜੀ। ਚਲੋ ਭਾਈ, ਲਾ ਤੇ ਖੋਲ ਖੋਲ ਰਸਤੇ ਪੀਣੀ ਆ, ਏਦਾਂ ਤਾਂ ਨਹੀਂ ਗੱਲ ਬਣਨੀ।
ਹੂੰ ਹੂੰ
ਤੇਲ ਜਿਹਾ ਕਿੱਥੇ ਤੇ
ਗੱਲ ਤਾਂ ਬਣਾਵਾਂਗੇ, ਡਰਿਆ ਕਾਹਤੇ ਆ। ਇਹ ਭਾਈ ਮੇਰੇ ਭਾਈ ਨੇ ਰੇਹੜੀ ਬਣਾ ਲਈ, ਸੱਤਰ ਰੁਪਏ ਗੇੜਾ ਦਿੰਦਾ ਮੈਨੂੰ।
ਹੂੰ
ਆਹ ਇੱਥੇ ਵੇਖ ਰਿਹਾ।
ਮੈਂ ਬੋਲਦਾ ਬਾਈ। ਠੀਕ ਹੈ ਬਾਬਾ ਜੀ, ਐਨ ਓਕੇ।
ठीक है ठीक है, हाँ हाँ बढ़िया।
ਦੋ ਬਾਥਰੂਮ ਦੇ ਆ, ਦੂਏ ਆਪਣੇ ਮੇਨ ਡੋਰ ਆ।
ठीक
ਕਿਆ ਹੋ ਗਿਆ ਰਾਜੂ?
ਤੇਲ ਲੱਗਾ ਵੀਰੇ ਚੋਣ।
ਆ ਪਾਣੀ ਵੱਜਿਆ ਪਰ ਪਾਣੀ ਪੂਣੀ ਵੱਜਿਆ ਪਿਆ
ਕਾਹਦਾ?
ਤੇਲ ਤਾਂ ਅਸੀਂ ਚੋਣਾ ਤਾਂ
ਹੂੰ
ਤੇਲ ਤਾਂ ਸਾਡਾ ਚੋਣਾ ਤਾਂ ਅਗਲੇ ਨੇ।
ਚੋਣੀਆ ਲੱਗਾ ਤੇਲ ਯਾਰ ਵੀਰੇ, ਤੇਲ ਅਸੀਂ ਚੋਣਾ ਤਾਂ।
ਹੂੰ
ਵੈਸੇ ਹੀ ਦੇਖਦਾ ਮੈਂ।
ਲਾਈਟ ਵਾਲ ਕੇ ਦੇ ਦੇ ਲੈ ਧੁੱਪੇ 'ਚ
ਉਹ ਬੱਲਾ ਬੱਲਾ ਬੱਲਾ,
ਅਰੇ ਟੋਕੇ ਜੇ ਗਿਰਦੇ ਕੁਲਵੰਤ ਕਿੱਥੇ
ਯਾਰ, ਆਹ ਗਿਰੇ ਹੋਣੇ ਐ ਚੋਂ।
ਇਹਦੇ ਤੋਂ ਗਿਰਦੇ ਆ।
ਹੂੰ
ਆ ਜਿਹੜੀ ਆਹ ਚੀਜ਼ ਆ
ਹੂੰ
ਇਹਦੇ ਗੱਡੇ ਹੋਊਗੀ ਬਾਈ।
ਅੱਛਾ,
ਲਾ ਬਈ, ਇਹ ਤੇ ਬਾਅਦ ਹੁਣ ਵਾਰੀ ਹੈ ਇੱਟਾਂ ਦੀ। ਹੁਣ ਇਹ ਤੋਂ ਬਾਅਦ ਇੱਟਾਂ ਆ ਜਾਣੀਆਂ ਆਪਣੀਆਂ।
ਯਾਰ ਇਹਦੇ ਗੱਡੇ ਚੈਨ ਹਿੱਲੀ ਹੋਣੀ ਸੀ। ਪਾਣੀ ਵੀ ਸੀ ਪਤਾ, ਪਾਣੀ ਵੀ ਨਹੀਂ ਗਿਆ। ਚੱਕ ਮਾਰ ਕੇ ਦੇਖ ਲਈ।
ਆ ਤਾਂ ਆਈ ਗਰਾਰੀ
ਚਲੋ ਖੋਲੋ, ਲੈ ਕੇ ਚੱਲੀਏ ਫਿਰ।
ਬਾਬੇ ਨੇ ਬੰਨੀ ਹੋਈ ਬਹੁਤ ਤਰੀਕੇ ਨਾਲ।
ਜਰੀ ਦੇ ਮਾਰੀ ਜਾਂਦਾ, ਮੈਨੂੰ ਕੋਲੇ ਖੜਾ ਨਸ ਗੱਲ ਹੈ।
ਮੇਰਾ ਸਾਈਡ ਭਰੇ ਆ।
ਤੂੰ ਸਾਈਡ ਪਰੇ ਨਹੀਂ, ਅੱਗੇ ਪਿੱਛੇ ਹੋ ਜਾ।
ਹੂੰ ਹੂੰ
ਕੋਈ ਨਾ, ਸਾਜਰੇ ਹੋ ਜਾਊਗਾ ਆਪਣਾ ਕੰਮ।
ਸਾਈਡ ਪਰੇ ਨਹੀਂ ਹੋਣਾ।
ਠੀਕ
ਭਾਰੀ ਹਲਕੀਆਂ?
ਇਹ ਤੇ ਠੀਕ ਹੈ ਨਾ, ਵਧੀਆ ਵਜਨ ਹੈ।
ਓਕੇ ਐ ਨਾ?
ਓਕੇ ਤਾਂ ਹੈਗਾ ਯਾਰ ਬਾਬੇ, ਐ ਕਰਨੀ ਪੈਣੀ ਹੈ
ਹਾਂ, ਐ ਐ ਟੇਢਾ ਕਰ ਲਾ।
ਹੂੰ
ਬਹੁਤਾ ਨਾ ਕਰੀ ਜਾ ਹੁਣ, ਦੂਜੇ ਬੰਨੇ ਲਟਾਈ ਜਾਂਦਾ ਗੇਟ।
ਨਾ ਗੇਟ ਨਹੀਂ ਲਗਾਉਣਾ ਨਾ।
ਚਲੋ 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 ਚਲੋ,
ਖੋਲ ਦੇ, ਖੋਲ ਦੇ।
ਚੱਲ ਬਈ, ਇਹ ਵੀ ਖੋਲ ਦੋ। ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ।
ਤੇ ਜਾਣੀ ਲਾ ਦੇਣੀ ਉਹਦੇ ਨਾਲ ਬੀਮ ਨੂੰ ਸਪੋਰਟ।
ਇਹਨੂੰ ਉਹ ਪਿੱਛੇ ਲੈ ਜਾਓ, ਉਹ ਪਿਛਲੇ ਕਮਰੇ 'ਚ।
ਆ ਵੀ ਅੰਦਰ ਨੂੰ ਖੋਲਿਆ, ਆ ਵੀ ਅੰਦਰ ਨੂੰ ਖੋਲਿਆ, ਅੰਦਰ ਨੂੰ ਖੋਲਿਆ,
ਕੋਈ ਨਾ, ਇਹਦਾ ਕੋਈ ਚੱਕਰ ਨਹੀਂ, ਹੋਰੀ ਰੱਖ ਲੈ ਲੈ ਤਾਰ ਦੀ
ਉਹ ਪਿੱਛੇ ਲੈ ਜਾ, ਫੇਰ ਚੱਕੂਗੇ।
ਇਹਦਾ ਅੰਦਰ ਨੂੰ ਖੋਲਿਆ।
ਹੈ। ਬੜਾ ਮਾੜਾ ਤੂੰ ਯਾਰ। ਚੱਲ ਭਾਈ ਓਏ,
ਲੈ ਰੱਸੀਆਂ ਪਾ ਇਹਨੂੰ ਲੰਬੀ ਪਾ।
ਬਾਬੇ ਛੱਡ ਦੇ ਤੂੰ ਉੱਥੇ ਆ ਰੱਖੀ ਆ ਖੋਲ ਦੇ, ਖੋਲ ਲਾ ਰੱਖੀ ਇਹ ਲਿਆਉਂਦਾ ਮੈਂ।
ਲੈ ਆਵੇ ਤਾਂ ਲਿਆਉਂਦਾ। ਕੋਈ ਗੱਲ ਨਹੀਂ, ਖਾ ਲੈਂਦੇ ਆ।
ਐਂ ਕਹਿੰਦਾ ਭੁੱਖ ਲੱਗੀ ਹੋਈ ਆ।
ਛੱਡਦੇ ਛੱਡਦੇ, ਲਿਆ ਰੱਸੀਆਂ।
ਮੈਂ ਮੈਂ ਤਲੀ ਚੀਜ਼ਾਂ ਘੱਟ ਖਾਂਦਾ।
ਮੇਰਾ ਹੱਥ ਹੀ ਨਹੀਂ ਪਹੁੰਚਦਾ ਜੋਰੇ।
ਨਾ ਨਾ, ਕੋਈ ਗੱਲ ਨਹੀਂ।
ਹੱਥ ਤੱਕ ਨਹੀਂ ਪਹੁੰਚਦਾ ਬਾਬੇ।
ਮੈਂ ਲੰਮਾ ਜ਼ਿਆਦਾ।
ਇਹ ਬਜਰੀ ਦੀ ਇੱਟ ਹੈ, ਵਧੀਆ।
ਹੂੰ
ਉਹਨਾਂ ਤਾਂ ਹਰ ਗੱਲ ਦੀ ਲੱਗਦੀ ਆ।
ਚਾਹੀਦੀ ਇੱਕ
ਲੈ ਬਾਬਾ ਰੱਸੀ ਫੜਾਉਂ ਲੈ ਫਿਰ ਵੀ ਬੋਲੇ ਨਾ ਅਗਲਾ।
ਪਰ ਵੀ ਬਾਰਡਰ ਲੈਵਲ
ਇਹ ਟਾਟਾ ਕੰਪਨੀ ਦੇ ਆ,
ਟਾਟਾ ਦੀ।
ਮਿਲਦੇ ਤੇ ਸਭ ਤੋਂ ਬੈਸਟ ਕੁਆਲਿਟੀ ਇਸ ਤਰ੍ਹਾਂ ਦੀ ਹੈ।
ਹੂੰ ਟਾਟਾ।
ਥੋੜਾ ਹੈਵੀ ਵੀ ਉਹਨਾਂ ਉਹਨਾਂ ਨਾਲੋਂ ਇਹ ਤੇ ਵਧੀਆ ਵੀ ਆ।
ਲੈ ਭਾਈ ਮਿਸਤਰੀ, ਕਿੰਨੀਆਂ ਪਾਉਣੀਆਂ ਰੱਸੀਆਂ
ਮਹਿੰਗੀ ਲਓ ਇੱਕ ਵਾਰ, ਸਸਤੀ ਲਓ ਬਾਰ ਬਾਰ,
ਹੈਂ?
ਹੂੰ
ਇੱਦਾਂ ਕਹਿੰਦੇ ਹੁੰਦੇ ਆ।
ਉਹ ਨਾਮ ਚੱਲਦਾ ਬਸ
ਨਾ ਚੱਲਦਾ
ਬੰਦਾ ਬਣ ਜਾ ਕੋਈ ਨਹੀਂ।
ਹੈ।
ਇਹ ਨਾ ਟਾਟਾ ਵਾਲੇ ਅਮਰੀਕਾ ਕਬਜ਼ਾ ਕਰਨ ਕਬਜ਼ਾ ਕਰਨ ਨੂੰ ਫਿਰਦੇ ਆ।
ਹਾਲਾ ਟਾਟਾ ਕੋਬਲ ਦੇ ਗਾਡਰ ਵੀ ਹੁੰਦੇ ਤੇ ਜੀ।
ਟਾਟਾ ਨਮਕ ਆ ਗਿਆ, ਟਾਟਾ ਲੋਹਾ ਆ ਗਿਆ, ਸਟੀਲ ਆ ਗਿਆ, ਹੁਣ ਟਾਟਾ ਏਅਰਲਾਈਨ ਵਿੱਚ ਖਰੀਦ ਲਈ ਉਹਨਾਂ ਨੇ।
ਇਹ ਸਦਾਈਏ ਇੱਕ ਆ ਮੂਹਰੇ ਫੜ ਲੈ, ਇੱਕ ਇਹਨੂੰ ਮਾਰ ਦੇ।
ਦੋਹੇ ਬਰਾਬਰ ਲੱਗੇ ਤੇ ਦੇਖ ਲੈ ਜਿਹੜਾ ਚੱਜ ਅੱਗੇ ਪਿੱਛੇ ਲੱਗੀ ਦਾ ਹੁੰਦਾ ਹੈ।
ਟਾਟਾ ਰਾਜੂ
ਮੈਂ ਕੱਲਾ ਚੱਕ ਲਿਆ ਮੈਨੂੰ ਹਾਂ ਕਰ
ਕਿੰਨੇ
ਉਹ ਦੇਖੀ ਪਿੱਛੇ ਮਾਰਿਆ ਤਾਂ।
ਲੋ ਬੀਮ ਨੂੰ।
ਇਹਨੂੰ ਕਿੰਨੇ ਹੋਈ ਗਏ।
ਲੋਕਾਂ ਨੇ ਫਾਜਾ ਯਾਰ
ਕਿੰਨੇ ਉਹ ਉਸ ਦਿਨ ਦੇ ਲਾਏ ਪੈਸੇ ਉਹਨੇ?
ਇੱਕ ਦਿਨ ਦੇ ਲੱਗਣੇ ਆ।
ਇੱਕ ਦਿਨ ਦੇ ਲੱਗਣੇ ਪੈਸੇ। ਕਿੰਨੇ ਫੱਟੇ ਦੇ ਟੋਟਲ?
ਛੱਤੀ ਤੇ ਜੀ।
ਛੱਤੀ ਫੱਟੇ ਦੇ। ਛੱਤੀ ਇੱਕ ਫੱਟਾ ਪੰਜ ਰੁਪਏ ਲੱਗ ਲੱਗ ਕਿਉਂ ਰੇਟ ਹੈ?
ਪੰਜ ਪੰਜ ਰੁਪਏ।
ਛੋਟੇ ਵੀ ਤੇ ਬੜੇ ਵੀ ਤੇ ਵਿੱਚ।
ਛੇਵੇਂ ਆ। ਬਾਕੀ ਤੂੰ ਆਪੀ ਪੁੱਛ ਲਿਓ ਤਾਂ ਛੋਟਿਆਂ ਦੇ ਘੱਟ ਦਾ।
हाँ जी हाँ।
ਤੇ ਇਹ ਦਰਵਾਜ਼ਾ ਖੁੱਲ੍ਹਾ ਰੱਖੂੰਗਾ।
हाँ जी, हाँ दिन है खुले।
ਹਾਂ, ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ। ਆ ਵੀ ਖੁੱਲ੍ਹਾ ਪਿਆ ਤੇਰੇ ਕੋਲ ਦੋ ਸੌ ਰੁਪਏ ਦੇ ਮੈਨੂੰ।
ਇੱਧਰ ਆ ਜੋਰੇ, ਖੜੀ ਦਾ ਕਰਾ ਦੇ ਰੱਸੀਆਂ ਬਾਹਰ ਹੀ ਫੜ ਲਈ।
ਬਹੁਤ ਜਦੋਂ ਖੜਦਾ ਹੈਗਾ ਨਾ ਬੰਦਾ।
ਫਿਰ ਦੇ ਦੀ,
बंदा नहीं।
ਫਿਰ ਦੇ ਦੀ ਯਾਰ।
ਬਰਾਬਰ ਆਪਣੇ ਕਹਿੰਦੇ ਕਰਦੀ।
ਇਹ ਤੂੰ ਆ।
ਆ ਫੜੀ ਮੜੀ
ਇਹਦਾ ਔਖਾ ਜੋੜੀ ਦਾ।
ਹੂੰ, ਉਹ ਇੱਟ ਦੁਬਾਰੇ ਲਾ ਦੂੰਗੇ ਯਾਰ।
ਕਿਆ ਮੈਂ ਲਾ
ਅੱਛਾ, ਐਨ ਬੁਰੀ ਬੁਰੀ ਹੈ।
ਮੈਂ ਪੁੱਛਾਂ ਕਿਤੇ ਉੱਥੇ ਰੱਖ ਨੂੰ ਕਰਕੇ ਅੱਛਾ, ਮੈਂ ਗੰਦੂ ਨੂੰ ਭੇਜੂ, ਉਹਨੂੰ ਭੇਜਾਂ ਯਾਰ, ਕੋਈ ਘਰ ਦਾ ਬੰਦਾ ਤੂੰ ਕਾਹਦੇ ਬਣਾ ਹੋਰ ਉਹਦੇ ਬਣਾਉਣੇ ਆ।
ਮੰਨ ਵੀ ਇਹਨੂੰ ਖੜੇ ਕਿਆ ਕਰਦੇ ਯਾਰ, ਆ ਫੜਾ ਦੇ ਨਾਲ ਹੀ।
ਤੂੰ ਇਹਨੂੰ ਨਾ ਰੱਖ ਦੇ।
ਬਾਹਰ ਰੱਖਣੀ, ਬਾਹਰ ਥੋੜੀ ਜੀ।
ਹਾਂ, ਪਲਾਸਟਰ ਰੱਖ ਰੱਖਣਾ।
ਲਪਾਈ ਦਾ ਨਹੀਂ ਹੱਕ ਰੱਖਣਾ,
ਅੱਛਾ।
ਲਪਾਈ ਉਹ ਕਰੂੰਗੇ
ਬਾਬੇ
ਉੱਥੇ ਮੜਾ ਆ।
ਡੈਡੀ, ਲਪਾਈ ਕਰਨੀ ਉਹਨੇ ਅੰਦਰ,
ਕਿਹਨੂੰ ਅੰਦਰ ਕਿੱਦਾਂ
ਅੰਦਰ।
ਅੰਦਰ ਤਾਂ ਕਰਨੀ ਪੈਣੀ ਹੈ।
ਕੰਧਾਂ ਨੂੰ ਕਰਨੀ ਹੈ।
ਹਾਂ ਆ ਕਿਤੇ ਫੇਰ ਹੱਕ ਰੱਖਣਾ ਪੈਣਾ ਨਾ ਮੈਨੂੰ
ਅੰਦਰਲੀ ਸਾਈਡ ਸਾਈਡ।
ਇੱਕ ਮਿੰਟ, ਇੱਕ ਮਿੰਟ, ਗੰਦੂ ਰਾਜੂ ਨੂੰ ਭੇਜਾਂ ਕਿ ਸੋਭਾ ਮਰ ਜਾਣਗੇ?
ਲਪਾਈ ਦਾ। ਚਲੋ ਦੂਈ ਵੀ ਕਹਿੰਦੇ ਤੇ ਹੈ ਨਾ।
ਹੈਲੋ
ਨਾ, ਉਹ ਤਾਂ ਚੱਲ ਕਿਸੇ ਵੀ ਕੰਧ 'ਚ ਕਰ ਲਵੇ, ਬਾਕੀ ਕੰਧਾਂ
ਹੂੰ।
ਹੈਲੋ,
ਬਥੇਰੀਆਂ ਹੈ। ਚੁਗਾਠ ਵਾਲੀ ਤਾਂ ਪਲਾਸਟਰ ਕਰਨਾ ਪੈਣਾ।
ਇਹਦਾ ਪਲਸਤਰ ਹੋ ਗਿਆ ਤੇ ਕੰਧ ਨੂੰ ਟੋਕ ਲਾ ਮਾੜਾ ਜਿਹਾ।
ਆਹੋ ਮੈਂ ਉਹੀ ਕਹਿੰਦਾ,
ਹਾਂ, ਇਹ ਤੂੰ ਦੇਖ ਵੀ ਇਹਨੂੰ ਕਿੰਨਾ ਪਲਸਤਰ ਹੋਇਆ, ਆਪਣੇ ਉਹਦੇ ਹਿਸਾਬ ਨਾਲ ਰੱਖ ਵੀ ਇੰਨਾ ਪਲਸਤਰ ਹੋ ਜਾਣਾ। ਹਾਂ
ਇੰਨਾ ਕੁ ਬਹੁਤ ਆ।
ਅੱਧਾ ਕੁ ਇੰਚ ਤਾਂ ਹੋਣਾ ਹੀ ਹੈ।
ਨਹੀਂ, ਇੰਨ- ਇੰਨਾ ਕੁ ਅੱਧੀ ਇੰਚ ਆ, ਜ਼ਿਆਦਾ
ਹਾਂ, ਕਿੰਨਾ? ਇੱਕ ਇੰਚ ਬਸ ਠੀਕ ਹੈ,
ਅੱਧਾ ਇੰਚ।
ਕਿੱਥੇ ਲੈ ਇੰਨਾ ਹੋਇਆ।
ਇੰਨਾ ਕੁ ਹੋ ਜਾਊਗਾ, ਠੀਕ ਹੈ ਤਾਂ ਬਸ ਠੀਕ ਹੈ। ਤੇ ਹੁਣ ਕੰਧ ਸਾਫ਼ ਨਹੀਂ ਕਿਹੜਾ ਥੋੜੀ ਉਗੜੀ ਦੁਗੜੀ ਆ।
ਹੂੰ ਰੱਖ ਰੱਖ ਮੂਹਰੇ ਇੱਟੇ ਦੇ ਬਾਬੇ, ਫੜਾ ਇੱਟਾਂ ਇਹਨੂੰ ਠੇਕੇਦਾਰ।
ਇੱਟਾਂ ਲਿਆ ਕੇ
ਉਹ ਦੂਜੀਆਂ ਇੱਟਾਂ ਲਿਆਉਣੀ ਤੀਆਂ।
ਕੱਲ ਹੀ ਖੁੱਲ ਜਾਣੀ।
ਹੁਣ ਆਇਆ ਚਣਾਈ ਆਪਣੀ ਸਿਰੇ ਲੱਗੂਗੀ। ਹੁਣ ਭੈਣ ਦੇ ਉਹ ਕੰਧ ਉਹ ਕੰਧ ਨੂੰ ਫੜਾ।
ਲੈ ਬਾਬੇ ਇੱਟ। ਨਾ।
ਹੌਲੀ ਹੌਲੀ ਕਰੀ ਜਾ, ਜਿੰਨਾ ਕੁ ਹੁੰਦਾ ਭਈਏ ਨਾਲ ਲੜਾ ਦੀ। ਅੱਛਾ, ਬੜਾ ਠੇਕੇਦਾਰ ਬਣਨ ਲੱਗਿਆ ਹੋਇਆ।
ਬਾਬੇ ਉਹ ਲਿਆ। ਹੈਲੋ, ਯਹਾਂ ਸੈਟ।
ਉਹਨਾਂ ਨੂੰ ਨਾ ਛੇੜ ਤੂੰ, ਗਰੀਬ ਗਰੀਬ ਬੰਦੇ ਨੂੰ।
यहाँ से लो फिर प- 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 पकड़ो।
ਉਹ ਦੂਜੇ ਚੱਕ ਲੈ ਇੱਟਾਂ ਬਾਹਰ ਤੇ। ਚੱਲ ਕੋਈ ਨੀ, ਲਾ ਦਿੰਦੇ।
ਮੈਂ ਇਹੀ ਪਿੱਛੇ ਲਾਈ ਜਾਣੀ।
ਉਹ ਇੱਟਾਂ ਦੀ ਫੁੱਟੀ ਮਰਾ ਮੈਂ ਹੁਣ ਟਰਾਲੀ ਆ ਖੜ ਜਾਣੀ ਫਿਰ ਆਪਣੀ।
ਹਾਂਜੀ,
ਆ ਰੇਤਾ ਪਿੱਛੇ ਨੂੰ ਕਰਵਾ ਸਾਰਾ, ਉਹ ਰਸਤਾ ਸਾਫ਼ ਕਰਵਾ ਲੈ ਤਾਂ ਇੱਥੇ ਲੱਗ ਜਾਣਗੇ ਉੱਥੋਂ ਇੱਟਾਂ।
ਠੀਕ ਹੈ ਜੀ।
ਹਾਂ, ਰੇਤਾ ਰਖਵਾ ਕੇ ਫਿਰ ਰੇਤੇ ਟਰਾਲੀ ਢੇਰੀ ਕਰਨੀ ਆਪਾਂ ਅੰਦਰ ਲਾ ਕੇ।
ਆ ਬਹੁਤ ਆ ਬਾਬੇ।
ਉਹ ਖਿੱਚੋ ਖਿੱਚੋ ਆਪਣੀ ਇੱਟਾਂ ਦਾ ਕੰਮ ਖਿੱਚੋ ਯਾਰ ਫੜੀ ਫੜ।
ਠੀਕ ਹੈ, ਦਰਵਾਜ਼ੇ ਬੜੇ ਉੱਚੇ।
ठीक है।
ਮੈਂ ਕਹਿੰਦਾ ਇੱਕ ਵਾਰ ਇਹਦਾ ਲੈਵਲ ਕਰਕੇ ਦੇਖ ਲਈਏ ਕੀ ਕਰ।
ਆ ਗਿਰੀ ਜਾ ਰਹੀ ਹਾਂ ਉਰੇ ਤੇ ਮੈਂ ਕਹਾ।
ਕਿਆ ਚੀਜ਼?
ਇਹ ਤਾਂ ਮਾੜੇ ਮੋਟੇ ਕੰਬਣ ਕਰਕੇ ਗਿਰੀ ਜਾਂਦੇ।
ਹੌਲੀ ਹੌਲੀ ਗਿਰੀ ਜਾ ਰਹੀ ਆ।
ਕਿਆ ਚੀਜ਼?
ਆ ਚੀਜ਼।
ਉਹ ਲੈਂਟਰ ਪੈਣਾ ਜਿਹੜਾ ਲਾਸਟ ਕੜਾ ਉੱਪਰ ਤੋਂ ਦਿਖਾਇਆ, ਜਿਹੜਾ ਲਾਸਟ ਕੜਾ ਉਹਦੇ ਉੱਪਰ ਲੈਂਟਰ ਪੈਣਾ।
ਔਰ ਤੱਕ
ਇਹਨਾਂ ਤੇ ਹੈਗਾ ਥੋੜਾ ਜਿਹਾ ਉੱਪਰ ਇਹਨਾਂ ਤੇ।
ਹਾਂ,
ਬਹੁਤ ਉੱਪਰ ਹੈ ਇਹਨਾਂ ਤੇ।
ਫੁੱਟ
ਇਹਨਾਂ ਤੇ ਫੁੱਟ ਉੱਚਾ,
ਹਾਂ,
ਫੁੱਟ ਉੱਚਾ, ਹਾਂ।
ਇਹਨਾਂ ਦਾ ਫੁੱਟ ਉੱਚਾ।
ਇਹਨਾਂ ਦਾ
ਕੱਲ ਮਿਲਿਆ ਤਾਂ ਸੀ ਇੱਥੇ ਤੇ ਇੱਥੇ ਤੇ ਇੱਥੇ ਤੇ ਮਿਲ ਕੇ ਨਾ ਇੱਥੇ ਤੇ ਪੂਰਾ ਬਾਰਾਂ ਫੁੱਟ ਜਾਂਦਾ ਉੱਪਰ ਨੂੰ।
ਹੂੰ। ਹੂੰ। ਅੱਛਾ।
ਹਾਂ, ਇੱਟਾਂ ਵਾਲੇ ਦਾ ਇਹਦਾ ਫੋਨ ਨੰਬਰ ਪਾਇਆ ਤਾਂ ਕਹਿੰਦਾ ਮੈਂ ਤੈਨੂੰ ਯਾਦ ਹੀ ਕਰ ਜਦੋਂ ਤੇਰਾ ਫੋਨ ਆ ਗਿਆ।
ਹਾਂ ਹਾਂ।
ਕਹਿੰਦਾ ਬਈ ਕਈ ਫੋਨ ਆਏ, ਕਹਿੰਦਾ ਕਹਿੰਦਾ ਉਹ ਫੋਨ ਘੱਟ ਹੈ, ਮੇਰਾ ਨੰਬਰ ਜ਼ਿਆਦਾ ਮੰਗਦੇ, ਕਹਿੰਦਾ ਤੇਰਾ ਨੰਬਰ ਮੰਗਦੇ ਕਹਿੰਦਾ ਜ਼ਿਆਦਾ।
ਹੂੰ। ਅੱਛਾ।
ਲੈ ਆਪਦੇ ਟੇਕੀ ਕਿੱਥੇ ਆ?
ਆ ਫੜਾ ਥੋੜਾ।
ਯਾਰ ਬੜੀ ਜਦ ਇਹਦੇ ਥੱਲੇ ਵੀ ਆਵੇ ਨਾ, ਟੇਢੀ ਹੋ ਜਾਣੀ।
ਦਰਵਾਜ਼ਾ ਫਿਰ ਇਹ ਸਿਰੇ ਤੱਕ ਆਉਂਗੇ, ਇਹ ਤਾਂ
ਕਿਹੜੇ ਇਹ ਅੱਠ ਫੁੱਟ ਹੈ ਇਹ।
ਸਿਰੇ ਤੱਕ ਦਰਵਾਜ਼ਾ ਹੋਊਗਾ ਨਾ।
ਹਾਂ, ਸਿਰੇ ਤੱਕ ਲੱਗੂ।
ਇੰਨਾ ਮੰਗਣ ਤਾਂ ਨਹੀਂ ਇੱਕਣਾ ਉਹ ਲੱਗਿਆ ਵਾ ਉਹਨਾਂ ਤੇ, ਇੱਕਣਾ ਉਹ ਸੀਸਾ ਲੱਗਿਆ ਵਾ ਉਹਨਾਂ ਤੇ।
ਕਿਆ ਚੀਜ਼? ਨਹੀਂ, ਉਹ ਨਹੀਂ ਉਦਾਂ ਹੀ ਲੱਗਣਾ, ਸਿਰੇ ਤੱਕ ਉਹ ਵਿੱਚ ਲਾਉਣਾ ਪੈਣਾ ਤਾਂ ਫਿਰ।
ਆਪਣਾ ਸਿਰੇ ਤੱਕ ਹੀ ਆਉਂਗੇ ਦਰਵਾਜ਼ਾ। ਹਾਂਜੀ, ਨਾ ਸਿਰੇ ਸਿਰੇ ਤੱਕ ਹੀ ਠੀਕ।
ਹਾਂ, ਸਿਰੇ ਦਰਵਾਜ਼ਾ ਲੱਗੂ ਸਿਰੇ ਤੱਕ। ਇਹ ਕਰਵਾ ਸਕਦੇ ਫੁੱਟ ਦਾ, ਪਰ ਉਹ ਭੈੜਾ ਲੱਗਣਾ ਤਾਂ ਯਾਰ।
ਹਾਂ,
ਏਦਾਂ ਸਾਫ ਵੱਡਾ ਦਰਵਾਜ਼ਾ ਵੱਡਾ ਵਧੀਆ ਲੱਗੂਗਾ।
ਉਹ ਥੋੜਾ ਜਿਹਾ ਹੋਰ ਚੌੜਾ ਹੋਊਗਾ ਨਾ ਮੇਨ ਗੇਟ ਵਾਲਾ।
ਕਿਹੜਾ ਉਹ ਤਾਂ ਮੇਨ ਤਾਂ ਮੇਨ ਤਾਂ ਦੇਖੀ ਬਹੁਤ ਵਧੀਆ ਬਣਾਤਾ ਉਹਨੇ ਅੰਦਰ ਤੇ ਬਾਹਰ ਤੇ ਦੇਖ ਕੇ ਆਇਆ ਮੈਂ।
ਹਾਂਜੀ, ਅੱਛਾ ਜੀ।
ਆ ਮੇਨ ਨਹੀਂ ਹੈਗਾ।
ਇਹ ਤਾਂ ਬੜਾ ਹੋਊਗਾ ਜੀ,
ਲੋਹਾ ਭੇਜ ਦੂੰਗਾ ਕੱਲ ਨੂੰ।
ਮੇਨ ਦਾ ਮੇਨ ਦਾ ਪੂਰਾ ਹੀ ਹੈ, ਐਡਾ ਬੜੀ ਹੈ ਜਿਹੜਾ ਚੌੜਾ ਨਾ ਸਿਰੇ ਤੱਕ ਹੈ।
ਨੌ ਇੰਚੇ ਬਣਾਤਾ।
ਪੂਰੇ
ਨੌ ਇੰਚ ਨੇ ਬਣਾਤਾ, ਦੋਨਾਂ ਪਾਸੇ ਨੂੰ ਪੱਲੇ ਲਾਤੇ ਉਹਦੇ,
ਦਸ ਇੰਚ ਲੱਗਿਆ ਉਹਦਾ।
ਮੈਂ ਸਮਝ ਗਈ ਅੰਦਰ ਨੂੰ
ਇੱਧਰੋਂ ਬੜਾ ਹੋਊਗਾ ਜੀ।
ਵੱਡਾ ਹੀ ਬਣਾਤਾ ਉਹਨੇ।
ਕਿਹੜਾ ਲੱਗਣਾ ਨਾ ਤਾਂ।
ਚਗਾਠ ਵੱਜਣੀ ਆ ਪਹਿਲਾਂ ਇਹਦੇ ਲੈਵਲ।
ਅੰ- ਦਰਵਾਜ਼ੇ ਦੇ ਮੇਨ ਬਾਹਰ ਤੇ ਉਹ ਲਾਤਾ ਉਹਨੇ ਦਰਵਾਜ਼ੇ ਪਰੇ ਬਾਹਰ, ਇੱਧਰ ਦਰਵਾਜ਼ੇ ਖੁੱਲੂ, ਇੱਧਰ ਖੁੱਲੂ।
ਛੋਟਾ ਫੀਤਾ ਲਿਆ ਕਿੱਥੇ ਆ ਬਈ? ਆ ਪਿਆ ਦੀ ਆ।
ਨਹੀਂ ਕਹੀ ਨਾ ਇਹਦੇ ਵਿੱਚ ਐ ਹੁੰਦੀ ਆ ਇੱਥੇ ਗੱਭੇ ਵੀ ਇਹਦੇ ਗੱਭੇ ਹੁੰਦੀ ਆ ਉਹ।
ਹਾਂ ਹਾਂ, ਮੈਂ ਤਾਂ ਮੈਂ ਉੱਪਰ ਫੜਦਾ, ਤੂੰ ਨਿਸ਼ਾਨ ਮਾਰ।
ਹਾਂ,
ਉਹ ਐਂਗਲ ਆ ਇਹ।
ਹੂੰ।
ਲੈ ਉਹਦੇ ਕੰਡੀ।
ਪਰ ਆਏ ਕਰੀ ਮੇਰਾ ਵੀਰ, ਸਵੇਰੇ ਨੌ ਵਜੇ ਚਲੀ ਲੰਘ ਜੀ ਯਾਰ। ਅੱਬਲੇ ਮੈਨੂੰ ਹੁਣ ਫੋਨ ਆ ਗਿਆ ਉਹਦਾ ਬਿੰਦੂ ਦਾ। ਉਹ ਯਾਰ ਖਿੱਲੇ ਦਾ ਗਿੱਲੇ ਦਾ ਨਹੀਂ ਹੈਗਾ, ਮੈਂ ਤੈਨੂੰ ਇਹ ਕਹਿਣਾ ਕੱਲ ਨੂੰ ਇਹ ਨਾ ਹੋਵੇ ਗਿਆਰਾਂ ਵਜੇ ਆਵੇ, ਦਸ ਵਜੇ ਆਵੇ,
ਇਹ ਇਹਨਾਂ ਦਾ ਲੰਬਾ ਹੈ।
ਇੱਟਾਂ ਰੱਖ ਯਾਰ ਉੱਤੇ।
ਜ਼ਿੰਮੇਵਾਰੀ ਤੇਰੀ ਹੈ। ਉਹਦੇ ਫੋਨ ਪਰ ਤਾਂ ਆ ਕੇ ਤੂੰ ਕਦੇ ਚਮਕੌਰ ਸਾਹਿਬ ਬੈਠਾ, ਕਦੇ ਕਦੇ ਬੈਠਾ ਹੁੰਦਾ।
ਗੱਲਾਂ ਘੱਟ ਮਾਰਦਾ ਕੰਮ।
ਨਾ ਉਹ ਗੇਟ ਬੜਾ ਹੋਊਗਾ ਜੀ ਮੇਨ ਵਾਲਾ।
ਕਿਹੜਾ? ਨਹੀਂ, ਮੈਂ ਇਹ ਇਹ ਤਿੰਨ ਫੁੱਟ ਆ, ਚਾਰ ਫੁੱਟ ਆ। ਆ ਦਰਵਾਜ਼ਾ ਨੇ ਇੱਥੇ ਨੇੜੇ ਹੀ ਆ ਗਿਆ, ਇਹ ਇੱਥੇ ਲਾਤਾ ਦਰਵਾਜ਼ਾ ਉਹਨੇ। ਆਹ
ਉਹਨੇ ਅੱਡ ਹੋਣਾ ਨਹੀਂ ਪਤਾ ਲੱਗਦਾ।
ਠੀਕ।
ਇੱਥੇ ਤੇ ਇੱਕ ਇੱਕ ਪੱਲਾ ਇੱਧਰ ਨੂੰ ਖੁੱਲ੍ਹਿਆ ਹੋਣਾ, ਦੂਜਾ ਪੱਲਾ ਇੱਥੇ ਤੇ ਆਪਾਂ ਐਂਟਰ ਹੋਣਾ ਇੱਥੇ ਤੇ ਉਹ ਇੱਥੇ ਤੇ ਐਂ ਹੱਥ ਨਾਲ ਫੜ ਕੇ ਇੱਥੇ ਅੰਦਰ ਮੂਹਰੇ ਜਾਲੀ ਲੱਗੂਗੀ,
ਹਾਂਜੀ, ਉਹ ਬਾਹਰ ਨੂੰ। ਠੀਕ। ਹਾਂਜੀ ਹਾਂਜੀ।
ਮੱਛਰਾਂ ਤੇ ਜਾਲੀ ਆਊਗੀ ਮੈਂ ਕਿਹਾ, ਮੇਨ ਨੂੰ ਤਾਂ ਦਰਵਾਜ਼ੇ ਜਾਲੀ ਲੱਗਣੀ ਆ ਮੱਛਰ ਤੇ।
ਜਾਲੀ ਵਾਲਾ ਇੱਕ ਬਾਹਰ ਹੈ। ਹਾਂ ਹਾਂ ਹਾਂ, ਵੀ ਜੇ ਮੱਛਰ ਜਾਲੀ ਤਾਂ ਲੱਗ ਜਣੀ, ਅੰਦਰ ਲੱਗ ਜਿੱਦਾਂ ਮਰਜ਼ੀ ਹਵਾ ਵੈਂਟੀਲੇਟ ਹੁੰਦੀ ਰਹੂਗੀ, ਪਿੱਛੇ ਨੂੰ ਬਾਰੀ ਖੁੱਲੀ ਹੋਈ ਹੈ, ਸਾਰੇ ਘਰ 'ਚ ਹਵਾ ਘੁੰਮ ਜੇ ਕਰਨੀ ਫਿਰ ਉਹਦੇ ਨਾਲ।
ਹਾਂ।
ਹਾਂਜੀ,
ਜਿਹੜਾ ਇੱਥੇ ਹਵਾ ਬੜੀ ਉਹ ਪਿੱਛੇ ਅਮ, ਪਿੱਛੇ ਬਾਰੀ ਖੋਲਦੀ, ਸਾਰੇ ਹਵਾ ਘੁੰਮੂਗੀ।
ਮੈਂ ਪੰਜੇ ਕਰ ਦਵਾਂ।
ਇਹ ਆਪਣੇ ਤਿੰਨ ਫੁੱਟ ਹੈ, ਉਹ ਚਾਰ ਫੁੱਟ ਆਉਂਦੇ।
ਇਹ ਤਿੰਨ ਫੁੱਟ ਆ, ਬਾਥਰੂਮ ਦੇ ਢਾਈ ਫੁੱਟ ਆ।
ਅਬ ਮੈਂ ਕਹਿੰਦੀ ਦੋ ਬਾਥਰੂਮ ਦੇ ਹੋਣੇ ਇਹ।
ਦੋ
ਹਾਂ, ਦੋ ਬਾਥਰੂਮ ਦੇ
ਇਹ ਦੋ ਰੂਮ ਦੇ,
ਬਾਥਰੂਮ ਦੇ, ਦੋ ਕਮਰੇ,
ਹੈਂ।
ਇਹ ਤੇ ਹੇਠਾਂ ਵਾਲੇ।
ਇੱਕ ਕਮਰਿਆਂ ਦੇ।
ਹਾਂ, ਦੋ ਕਮਰੇ।
ਇਹ ਵੀ ਅੱਠ ਫੁੱਟ ਹੀ ਕਰਤੇ।
ਹੂੰ ਹੂੰ
ਚਲ।
ਇਹ ਭਾਵੇਂ ਸੱਤ ਕਰ ਲੈਣ, ਚੱਲ ਕੋਈ ਨਹੀਂ, ਠੀਕ ਆ, ਕੋਈ ਏਡਾ ਉਹ ਨਹੀਂ।
ਬਸ ਸੇਮ ਸਾਈਜ਼ ਵਧੀਆ ਲੱਗੂਗਾ ਸਾਰਿਆਂ ਦੇ।
ਹੂੰ, ਸਾਰੇ ਨੇ ਹਾਂ। ਹੁਣ ਕੱਲੇ ਕੱਲੇ ਰੂਮ ਥੋੜੀ ਤੇ ਜਾ ਕੇ ਦੇਖੋ ਕੋਈ।
ਹੂੰ ਇਹ ਤੇ ਬੜਾ ਹੋਊਗਾ ਮੈਂ ਮੇਨ।
ਮਤਲਬ ਚੜਾਈ ਹੋਣੀ ਆ ਉਹਦੀ ਫੁੱਟ।
ਇਹ ਤਿੰਨ ਫੁੱਟ ਹੈ, ਉਹ ਚਾਰ ਹੋਊਗਾ, ਇਹ ਤੇ ਵੀ ਬੜਾ ਹੋਊਗਾ।
ਉਹ ਚਾਰ। ਹੋਣਾ ਤਾਂ ਬੜਾ ਏ।
ਜਿਸਤੀ ਜੀ ਹੁੰਦੀ ਹੈ ਨਾ, ਇਹਨੂੰ ਜਰ ਨਹੀਂ ਪੈਂਦੀ ਹੈਗੀ।
ਇਹਨਾਂ ਨੂੰ
ਹਾਂ, ਆਹ ਚੀਜ਼ ਨੂੰ ਪੈ ਜਾਊਗੀ ਜਿਹੜੀ ਆ ਥੱਲੇ ਵਾਲੀ ਹੈ, ਇਹ ਇਹਨੂੰ ਨਹੀਂ ਪੈਣੀ ਹੁਣ।
ਆ ਲੋਹਾ ਹੀ ਹੈ। ਇਹ ਕੀ ਚੀਜ਼ ਹੈ?
ਜਿਸਤੀ ਜੀ ਹੁੰਦੀ ਹੈ ਵਿੱਚ, ਉਹ ਕਿਆ ਕਹਿੰਦੇ, ਸਟੀਲ ਮਿਕਸ ਜਿਹਾ ਹੁੰਦਾ ਵਿੱਚ।
ਅੱਛਾ।
ਹਾਂ, ਤਾਂਬਾ ਜਿਹਾ ਨਾ, ਜਾਂ ਉਹ ਨਹੀਂ ਹੁੰਦਾ ਜਿਹੜਾ ਅਹ, ਛਿੱਕਾ ਜਿਹਾ ਹੁੰਦਾ, ਉਹ ਮਿਕਸ ਹੁੰਦਾ ਵਿੱਚ ਪਾ ਕੇ ਬਣਾਈ ਹੁੰਦੀ ਧਾਤ ਜਿਹੀ ਨਾਲ, ਤੇ ਜਰ ਨਹੀਂ ਲੱਗਦੀ ਫਿਰ।
ਹੂੰ।
ਤੇਰੀ ਭਾਬੀ ਨੇ ਰੌਲਾ
ਬਹੁਤ ਬੜਾ ਉੱਪਰ ਨੂੰ,
ਹੂੰ
ਖਾਸਾ ਲੰਬਾ ਉੱਪਰ ਨੂੰ ਦਾ।
ਸੱਤ ਦਿੱਤਾ।
ਹੂੰ
ਵਧੀਆ ਲੱਗਣਗੇ।
ਚੱਲ ਬਸ ਖਿੱਚ ਲੈ, ਬਾਲ ਆ ਗਿਆ। ਰੋ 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 ਰੋ। ਹੂੰ, ਓਕੇ ਆ। ਹੂੰ, ਸਹੀ ਹੈ। ਚੱਕ ਗਿਆ। ਚੱਕ ਹੁੰਦਾ ਤੇਰਾ ਬਸ। ਆਹਾ, ਚੱਕ ਨਹੀਂ ਹੁੰਦਾ, ਡਾਊਨ ਹੁੰਦਾ।
ਨਾ ਬਸ।
ਪਾਣੀ ਥੱਲੇ ਆ ਉੱਪਰ ਥੋੜਾ ਇਹ ਜ਼ਿਆਦਾ ਹੋ ਜਾਣੀ।
ਨਿਕਲ ਗਿਆ ਲੈਵਲ ਹੀ, ਹੋ ਗਿਆ ਸਿੱਧਾ,
ਹੂੰ ਹੂੰ ਦੂਜਾ ਵੀ ਦੇਖ। ਸਹੀ ਆ।
ਐਨ ਸਿੱਧਾ ਦਰਵਾਜ਼ਾ ਹੋ ਰਿਹਾ ਹੁਣ ਸੈਟਿੰਗ ਇਹਦੀ।
ਚੱਲ ਖਿੱਚੋ, ਹਲਕੀ ਜਿਹੀ ਖਿੱਚੀ, ਇਹ ਨਾ ਮਾਰੀ। ਬਸ ਸਹੀ ਹੈ।
ਚਲੋ ਬਈ ਵੀਡੀਓ ਕਰਦੇ ਬੰਦ, ਹੁਣ ਰੋਜ਼ ਲੇਟ ਹੋ ਜਾਂਦੀ ਆ। ਮੈਂ ਕਿਹਾ ਚਲ ਅੱਜ ਥੋੜੀ ਬਣ ਗਈ, ਪਹਿਲਾਂ ਪਾ ਦਈਏ। ਤੇ ਹੁਣ ਦੋ ਦਿਨ ਛੁੱਟੀ, ਦੋ ਦਿਨ ਐਨ ਕੰਮ ਖਿਚਾਵਾਂਗੇ ਤੇ ਨਵੀਂ ਤੇ ਨਵੀਂ ਚੀਜ਼ ਦਿਖਾਵਾਂਗੇ। ਹੁਣ ਤਾਂ ਬਈ ਹਰੇਕ ਚੀਜ਼ ਰੈਡੀਮੇਡ ਆ ਗਈ। ਹੁਣ ਕਹਿੰਦੇ ਮੈਂ ਪੈਡ ਪੁੱਛਿਆ ਤਾਂ ਮੈਂ ਕਿਹਾ ਉਹਨੂੰ ਟਾਈਮ ਲੱਗਣਾ, ਕਹਿੰਦੇ ਨਹੀਂ, ਉਹ ਵੀ ਕਹਿੰਦੇ ਦੂਏ ਲੋਟ ਮਿਲਦੀ ਵਾ, ਫੱਟੀ ਰੱਖਣੇ ਉੱਪਰ। ਮੈਂ ਚੱਲ ਲਿਆਵਾਂਗੇ ਜਦ ਦੇਖਾਂਗੇ। ਚਲੋ ਵੀ ਕਰਦੇ ਵੀਡੀਓ ਬੰਦ, ਹੁਣ ਮਿਲਦੇ ਕੱਲ੍ਹ ਨੂੰ। ਕੱਲ੍ਹ ਨੂੰ ਕੰਮ ਚਗਾਠਾਂ ਸਾਰੀਆਂ ਖੜੀਆਂ ਕਰ ਦੇਣੀਆਂ। ਓਕੇ ਜੀ, ਬਾਏ ਬਾਏ।